ਉਹ ਕਿੱਦਾਂ, ਠੀਕ ਠਾਕ ਹੋ? ਮੇਰੇ ਕੋਲ ਇੱਕ ਨਾ ਹੋਰ ਅੱਜ ਬੜੀ ਵਧੀਆ ਚੀਜ਼ ਦਿਖਾਉਣ ਵਾਲੀ ਆ। ਜਿੱਦਾਂ ਅਸੀਂ ਨਾ ਵਾਕ ਕਰਕੇ ਜਾਣ ਡੇ, ਮਾਰਕੀਟ ਜਾਣਾ ਸੀ, ਤੇ ਸਡਨਲੀ ਅਸੀਂ ਆਪਣਾ ਚੇਂਜ ਕਰਤਾ ਕਿ ਹੁਣ ਵਾਕ ਕਰਕੇ ਨਹੀਂ ਜਾਣਾ, ਗੱਡੀ ਤੇ ਜਾਣਾ। ਸਾਡੇ ਨਾ ਟੈਕਸੀ ਵੀ ਨਹੀਂ ਮੰਗਾਉਣੀ, ਸਾਡੇ ਨਾਲ ਗੱਡੀਆਂ ਆ। ਆ ਜਾ ਦਿਖਾਉਣਾ। ਕੰਪਨੀ ਹੈ ਇੱਕ ਬੋਲਟ, ਬੋਲਟ ਦੀ ਹੈ ਨਾ, ਹੋਰ ਵੀ ਕਾਫੀ ਜਗ੍ਹਾ ਤੇ ਚੱਲਦੀ ਬੋਲਟ, ਬੜੀ ਤਗੜੀ ਕੰਪਨੀ ਬੋਲਟ। ਇਹਨੇ ਫੈਸਿਲਿਟੀ ਦਿੱਤੀ, ਇਹਨੇ ਆ ਗੱਡੀਆਂ ਲਾਈਆਂ ਹਨਾ। ਇੱਥੇ ਫੋਕਸਵੈਗਨ ਲੱਗੀ ਆ, ਇੱਕ ਪਿੱਛੇ ਵੀ ਲੱਗੀ ਸੀ, ਠੀਕ ਆ, ਇੱਕ ਉਹ ਲੱਗੀ ਆ, ਠੀਕ ਆ। ਤੇ ਜੇ ਆਪਾਂ ਜਾਣਾ ਜਿੱਦਾਂ ਹੁਣ ਮੇਰੇ ਕੋਲ ਐਪ ਹੈ ਇਹਦੀ ਮੋਬਾਈਲ 'ਚ, ਠੀਕ ਆ, ਮੈਂ ਐਪ ਖੋਲ੍ਹਣੀ ਆ ਤੇ ਗੱਡੀ ਮੈਂ ਯੂਜ਼ ਕਰ ਸਕਦਾ ਜਿੰਨਾ ਚਿਰ ਯੂਜ਼ ਕਰਨੀ ਆ। ਥੋੜ੍ਹੇ ਬਹੁਤ ਪੈਸੇ ਪੈਂਦੇ ਆ ਜੇ ਤੁਸੀਂ ਸੈਲਫ ਡਰਾਈਵ ਕਰਨੀ ਆ, ਤੁਸੀਂ ਟੈਕਸੀ ਨਹੀਂ ਲੈਣੀ, ਠੀਕ ਆ। ਤੇ ਇੱਥੇ ਪੈਸੇ ਟੈਕਸੀ ਨਾਲੋਂ ਘੱਟ ਪੈਂਦੇ ਜਿੱਦਾਂ। ਤੇ ਆ ਜਾ ਉੱਥੇ ਆ ਕਰਦੇ ਆ, ਦੱਸਦਾ ਗੱਲ। ਮੈਂ ਗਿਆ ਬੋਲਟ ਦੀ ਐਪ ਤੇ, ਠੀਕ ਆ, ਆ ਮੇਰੇ ਮੋਬਾਈਲ 'ਚ ਬੋਲਟ ਦੀ ਐਪ ਆ, ਠੀਕ ਆ। ਇੱਥੇ ਜਾ ਕੇ ਮੈਂ ਗੱਡੀ ਰਿਜ਼ਰਵ ਕੀਤੀ ਆ, ਇਹਨੂੰ ਮੈਂ ਦੇਖਣਾ ਆਲੇ ਦੁਆਲੇ, ਠੀਕ ਆ। ਮੈਂ ਆਲੇ ਦੁਆਲੇ ਦੇਖ ਕੇ ਆਉਣਾ ਜੇ ਵੀ ਇਹਨੂੰ ਕਿਤੇ ਕੋਈ ਡੈਮੇਜ ਤੇ ਨਹੀਂ, ਮੈਂ ਫਿਰ ਉਹਨਾਂ ਨੂੰ। ਓਕੇ, ਗੱਡੀ ਓਕੇ ਆ, ਕੋਈ ਡੈਮੇਜ ਨਹੀਂ ਹੈਗਾ, ਸਹੀ ਆ। ਤੇ ਮੈਂ ਕੰਪਨੀ ਨੂੰ ਲਿਖ ਕੇ ਭੇਜ ਦੇਣਾ ਆਲ ਗੁੱਡ। ਜੇ ਇੱਥੇ ਕਿਤੇ ਸਕ੍ਰੈਚ ਹੁੰਦਾ, ਮੈਂ ਉਹਨਾਂ ਨੂੰ ਦੱਸ ਦੇਣਾ ਵੀ ਸਕ੍ਰੈਚ ਪਹਿਲਾਂ ਦਾ ਵਾ, ਮੇਰਾ ਕੋਈ ਫਾਲਟ ਨਹੀਂ ਹੈਗਾ, ਠੀਕ ਆ। ਤੇ ਹੁਣ ਗੱਡੀ ਆਲ ਗੁੱਡ ਆ, ਮੈਂ ਇੱਥੇ ਲਿਖ ਦੇਣਾ ਆਲ ਗੁੱਡ ਕਿ ਹਨਾ, ਇੱਥੇ ਕਰਤਾ ਆਲ ਗੁੱਡ। ਕਰ ਲਈ ਓਪਨ ਮੈਂ ਗੱਡੀ। ਆ ਜਾਓ, ਤੁਹਾਨੂੰ ਡਰਾਈਵ ਕਰਾਵਾਂ, ਸਹੀ ਹੈ, ਤੁਹਾਨੂੰ ਨਾਲ ਬਹਿ ਕੇ ਹਨਾ ਸੈਰ ਕਰਾਵਾਂ ਕਰ ਲੈਂਦੀ, ਸਹੀ ਹੈ। ਕਮ ਔਨ, ਆ ਜਾਓ, ਬਹਿ ਜਾਓ, ਬਹਿ ਜਾਓ। ਓਕੇ, ਆ ਕੀ ਆ ਵਿੱਚ ਪਈ ਸੀ ਇਹਦੀ, ਠੀਕ ਹੈ। ਤੇ ਤੁਸੀਂ ਆਪਾਂ ਹੁਣ ਕਰ ਰਹੇ ਸੈਲਫ ਡਰਾਈਵ, ਤੇ ਨਾਲੇ ਇਦਾਂ ਵੀ ਐਕਸਪੀਰੀਅੰਸ ਹੋ ਜਾਂਦਾ ਵਾ ਨਵੀਂ ਨਵੀਂ ਗੱਡੀ ਚਲਾਉਣ ਦਾ। ਓਕੇ, let's go. ਆਪਾਂ ਜਿੱਥੇ ਤੱਕ ਜਾਣਾ ਆਪਾਂ ਮੁੜ ਕੇ ਛੱਡ ਦਾਂਗੇ। ਓਕੇ, ਇਲੈਕਟ੍ਰੋਨਿਕ ਹੈ, ਹਾਈਬ੍ਰਿਡ ਗੱਡੀ ਹੈ, ਸਹੀ ਹੈ। ਨਵੀਂ ਤੋਂ ਨਵੀਂ ਗੱਡੀ ਮਿਲ ਜੂਗੀ ਐਕਸਪੀਰੀਅੰਸ ਕਰਨਾ ਤੁਸੀਂ, ਹੈ ਨਾ। Okay, let's go. ਨਵੀਂ ਗੱਡੀ ਨੂੰ ਕਿਹੜਾ ਚਲਾਉਣਾ, ਇਹਨਾਂ ਨੂੰ ਆਪ। ਤੇ ਓਕੇ, ਸੋ ਨਵੀਂ ਗੱਡੀ ਦਾ ਐਕਸਪੀਰੀਅੰਸ ਕਰ ਲਿਆ ਆਪਾਂ ਹਨਾ। ਜਿੱਥੇ ਜਾ ਕੇ ਆਪਾਂ ਨੂੰ ਛੱਡ ਦਾਂਗੇ, ਉੱਥੇ ਜੇ ਕਿਸੇ ਹੋਰ ਨੂੰ ਲੋੜ ਆ ਉੱਥੇ ਲਾ ਦੂਗਾ। ਮੈਂ ਮੈਂ ਉੱਥੇ ਐਪ ਬੰਦ ਕਰ ਦੇਣੀ ਆ, ਮੇਰਾ ਗੱਡੀ ਨਾਲ ਕੋਈ ਕੰਟੈਕਟ ਨਹੀਂ, ਠੀਕ ਆ। ਮੈਂ ਗੱਡੀ ਤੋਂ ਬਾਹਰ ਹੋਣਾ ਫਿਲਹਾਲ, ਗੱਡੀ ਮੇਰੀ ਰਿਸਪੌਂਸਿਬਿਲਿਟੀ ਆ, ਜੋ ਵੀ ਇਹਨੂੰ ਹੁੰਦਾ ਵਾ ਉਹ ਹੁਣ ਮੇਰੇ ਤੇ, ਠੀਕ ਆ। ਪਰ ਹੋਣਾ ਨਹੀਂ, ਮਤਲਬ ਉਦਾਂ ਤੁਹਾਨੂੰ ਕਹਿ ਰਿਹਾ ਵੀ। ਤੇ ਬਾਕੀ ਤੁਸੀਂ ਜਿੱਥੇ ਇਹਨੂੰ ਖੜਨਾ, ਭਾਵੇਂ ਦੋ ਘੰਟੇ ਭਾਵੇਂ ਪੂਰਾ ਦਿਨ ਇਹਨੂੰ ਲੈ ਕੇ ਚਲਾਓ ਤੁਸੀਂ, ਠੀਕ ਆ। ਤੇ ਮੈਂ ਹੋਰ ਵੀ ਕੋਈ ਗੱਡੀ ਲੈ ਸਕਦਾ, ਪਰ ਮੈਨੂੰ ਇਹ ਵਧੀਆ ਲੱਗੀ, ਚੱਲ ਇਹਦਾ ਐਕਸਪੀਰੀਅੰਸ ਕਰਦੇ ਹਾਂ। ਓਕੇ, ਉਹ ਨੈਕਸਟ ਛੱਡਦੇ ਆਪਾਂ, ਜਿੱਥੇ ਮੈਂ ਮਾਰਕੀਟ ਜਾਣਾ ਉੱਥੇ ਛੱਡਦਾ, ਤੇ ਅੱਗੇ ਮੇਰਾ ਕੋਈ ਗੱਡੀ ਦਾ ਟੱਚ ਨਹੀਂ, ਮੈਂ ਐਪ ਕਰਨੀ ਬੰਦ। ਸੋ ਨੈਕਸਟ ਆਪਾਂ ਪਹੁੰਚ ਗਏ ਮਾਰਕੀਟ, ਸਹੀ ਆ। ਇੱਥੇ ਮੈਂ ਇਹਨੂੰ ਕਰਦਾ ਗੱਡੀ ਨੂੰ ਆਫ, ਓਕੇ। ਹੁਣ ਇਹਦੇ ਨਾਲ ਮੇਰਾ ਕੋਈ ਟੱਚ ਨਹੀਂ, ਜਿਹਨੂੰ ਨੈਕਸਟ ਚਾਹੀਦੀ ਆ ਉਹ ਲੈ ਜੇ, ਸਹੀ ਆ। ਮੈਨੂੰ ਸਹੂਲਤ ਮਿਲ ਗਈ, ਠੀਕ ਆ। ਇੱਥੇ ਹਜ਼ਾਰਾਂ ਹੀ ਗੱਡੀਆਂ ਇਦਾਂ ਦੀਆਂ ਲਾਈਆਂ ਨਾ ਸਿਟੀ 'ਚ। ਇੱਕ ਸਿਟੀ ਬੀ ਦੀ ਕੰਪਨੀ ਆ ਤੇ ਇੱਕ ਇਹ ਆ, ਪਰ ਇਹ ਜ਼ਿਆਦਾ ਫੇਮਸ ਆ। ਸੋ ਹੋਰ ਕਿਹੜੀ ਕੰਟਰੀ 'ਚ ਆ? ਮੈਨੂੰ ਲੱਗਦਾ ਵੱਡੀਆਂ ਬਹੁਤ ਕੰਟਰੀਆਂ 'ਚ ਨੇ, ਜਿੱਥੇ ਜ਼ਿਆਦਾ ਵੱਡੀਆਂ ਕੰਟਰੀਆਂ ਪਾਪੂਲੇਟਡ ਬਹੁਤ ਜ਼ਿਆਦਾ, ਉੱਥੇ ਘੱਟ ਮਿਲਦੀ ਹੈ ਸਹੂਲਤ, ਕਿਉਂਕਿ ਤੁਹਾਨੂੰ ਪਤਾ ਫਿਰ ਉੱਥੇ ਥੋੜਾ ਜਿਹਾ ਕਾਨੂੰਨ ਵਿਵਸਥਾ ਜਾਂ ਹਨਾ, ਜਿੱਥੇ ਓਵਰ ਪਾਪੂਲੇਟਡ ਹੈ। ਇੱਥੇ ਥੋੜਾ ਸਮੂਥ ਆ ਪਾਪੂਲੇਸ਼ਨ, ਕਾਨੂੰਨ ਦੇ ਤਹਿਤ ਚੱਲਦੇ ਤੇ ਵਧੀਆ ਫੈਸਿਲਿਟੀ ਮਿਲਦੀ ਹੈ। ਸੋ ਹੋਰ ਕਿਸੇ ਕੰਟਰੀ 'ਚ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਓ। ਓਕੇ, ਬਾਏ, ਟਾਟਾ। ਆਜੋ ਮਾਰਕੀਟ ਹੁਣ।